26 ਜਨਵਰੀ ਦੇ ਮੱਦੇਨਜ਼ਰ ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਪਰ ਫਲੈਗ ਮਾਰਚ ਕੱਢੇ ਜਾ ਰਹੇ ਹਨ, ਜਿਸ ਦੇ ਤਹਿਤ ਰਾਜਪੁਰਾ ਦੇ ਵਿੱਚ ਡੀਐਸਪੀ ਰਵਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ 50 ਦੇ ਕਰੀਬ ਮੁਲਾਜ਼ਮਾਂ ਵੱਲੋਂ ਸ਼ਹਿਰ ਦੇ ਟਾਹਲੀਵਾਲਾ ਚੌਂਕ ਤੋਂ ਸ਼ੁਰੂ ਹੋ ਕੇ ਰਵਿੰਦਰ ਚੌਂਕ, ਦੁਰਗਾ ਮਾਤਾ ਮੰਦਿਰ, ਵੱਖ-ਵੱਖ ਸਕੂਲਾਂ ਤੇ ਧਾਰਮਿਕ ਸਥਾਨਾਂ ਤੋਂ ਹੁੰਦੇ ਹੋਏ ਵਾਪਸ ਟਾਹਲੀਵਾਲਾ ਚੌਂਕ ਤੇ ਆ ਕੇ ਸਮਾਪਤ ਹੋਇਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਡੀਐਸਪੀ ਰਵਿੰਦਰਪਾਲ ਨੇ ਦੱਸਿਆ ਕਿ ਰਾਜਪੁਰਾ ਪੁਲਿਸ ਵੱਲੋਂ 26 ਜਨਵਰੀ ਦੇ ਮੱਦੇਨਜ਼ਰ ਜਿੱਥੇ ਨਾਕਾਬੰਦੀ ਕਾਰਨ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ ਸ਼ਹਿਰ ਦੇ ਵਿੱਚ ਆਮ ਜਨਤਾ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਰਾਤ ਸਮੇਂ ਵੀ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਨਾਕੇਬੰਦੀ ਕੀਤੀ ਜਾਂਦੀ ਹੈ।
ਇਹ ਜਿਹੜਾ ਫਲੈਗ ਮਾਰਚ ਹੈ, 26 ਜਨਵਰੀ ਦੇ ਸੰਬੰਧ ਵਿੱਚ ਕੱਢਿਆ ਜਾ ਰਿਹਾ, ਜਿਸ 'ਚ ਲੋਕਾਂ 'ਚ ਮੈਸੇਜ ਜਾ ਸਕੇ ਵੀ ਜਿਹੜੀ ਪੁਲਿਸ ਹੈ ਹਮੇਸ਼ਾ ਹੀ ਤੁਹਾਡੀ ਸੁਰੱਖਿਆ ਲਈ ਤਤਪਰ ਹੈ।
ਸਰ, ਕਿੰਨੀ ਕੁ ਫੋਰਸ ਤਾਇਨਾਤ ਕੀਤੀ ਹੈ?
ਤਕਰੀਬਨ 50 ਬੰਦਿਆਂ ਨਾਲ ਅਸੀਂ ਅੱਜ ਫਲੈਗ ਮਾਰਚ ਕਰਾਂਗੇ ਤੇ ਬਾਕੀ ਨਾਕੇ ਲੱਗੇ ਹੋਏ ਨੇ, ਸਾਡੀਆਂ ਗਸ਼ਤਾਂ ਚੱਲ ਰਹੀਆਂ ਨੇ ਅਲੱਗ, ਹੋਟਲ ਚੈਕਿੰਗ ਚੱਲ ਰਹੀ ਹੈ, ਸਰਾਵਾਂ ਚੈੱਕ ਕਰ ਰਹੀਆਂ, ਭੈੜੇ ਪੁਰਸ਼ਾਂ ਦੀ ਚੈਕਿੰਗ ਉਹ ਅਲੱਗ ਵੱਖਰੇ ਤੌਰ ਤੇ ਚੱਲ ਰਹੀ ਹੈ। ਗਗਨ ਚੌਂਕ ਹੋ ਗਿਆ, ਜਿਵੇਂ ਇੱਧਰ ਹਾਈਵੇ ਹੋ ਗਿਆ, ਲਿਬਰਟੀ ਚੌਂਕ ਹੋ ਗਿਆ, ਇਹ ਸਾਰਿਆਂ ਤੇ ਆਪਣੀ ਨਾਕਾਬੰਦੀ ਸਾਡੀ ਰਾਊਂਡ the clock ਚੱਲ ਰਹੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜਾ 26 ਦਾ ਦਿਨ ਹੈ, ਬੜੇ ਸ਼ਰਧਾ ਨਾਲ, ਧੂਮ-ਧਾਮ ਨਾਲ ਮਨਾਉਣ, ਤਾਂ ਕਿ ਅਮਨ ਸ਼ਾਂਤੀ ਦਾ ਜਿਹੜਾ ਇੱਕ ਸੰਦੇਸ਼ ਹੈ ਉਹ ਲੋਕਾਂ ਤੱਕ ਜਾਵੇ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ, ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਇਸ ਤੇ ਚੀਜ਼ ਨੂੰ ਪ੍ਰਣ ਲੈਣਾ ਚਾਹੀਦਾ ਵੀ ਜਿਹੜੇ ਨਸ਼ੇ ਆ, ਆਪਾਂ ਉਹਨੂੰ ਜੜ੍ਹ ਤੋਂ ਰਾਜਪੁਰੇ ਸ਼ਹਿਰ ਦੇ ਵਿੱਚ ਖਤਮ ਕਰੀਏ।
ਠੀਕ ਹੈ, thank you.
Thank.